ਹਾਂਜੀ, ਇਹ ਅਠਤਾਲੀ ਘੰਟੇ ਤੋਂ ਬਾਅਦ ਆਪਾਂ ਨੇ ਗਾਜਰ ਦੇ ਚੱਕਿਆ ਜਦੋਂ, ਤੇ ਮੈਂ ਤੁਹਾਨੂੰ ਦਿਖਾ ਰਿਹਾ, ਇਹ ਪੰਜਵੇਂ ਦਿਨ ਦਾ ਪ੍ਰੋਸੈਸ ਆ ਤੇ ਗਾਜਰਾਂ ਆਪਣੀਆਂ ਪੂਰੀ ਤਰ੍ਹਾਂ ਨਾਲ ਪੁੰਗਰ ਪਈਆਂ। ਔਰ ਸੇਮ ਇਸੇ ਤਕਨੀਕ ਦੇ ਨਾਲ ਜਿਵੇਂ ਤੁਸੀਂ ਦੇਖ ਹੀ ਰਹੇ ਆ ਗਾਜਰਾਂ ਪੁੰਗਰੀਆਂ ਹੋਈਆਂ, ਮੈਂ ਤੁਹਾਡੇ ਨਾਲ ਮੂਲੀਆਂ ਦੀ ਵੀਡੀਓ ਸ਼ੇਅਰ ਕਰਨ ਜਾ ਰਿਹਾ ਅੱਜ। ਔਰ ਇਸੇ ਤਰੀਕੇ ਦੇ ਨਾਲ ਮੂਲੀਆਂ ਬਾਰੇ ਮੈਂ ਤੁਹਾਨੂੰ ਦੱਸਣ ਲੱਗਾ ਆ। ਆਓ, ਇਹ ਆਪਾਂ ਨੇ ਅੱਧੀ ਮਿੱਟੀ ਤੇ ਅੱਧਾ ਗੋਬਰ ਦਾ ਦੇਸੀ ਢੇਰ ਸਵਾਰ ਕੇ ਗਲਿਆ ਹੋਇਆ, ਦੋਏ ਅੱਧੀ ਅੱਧੀ ਮਾਤਰਾ ਵਿੱਚ ਲੈ ਲਏ ਆ, ਕਿਉਂਕਿ ਆਪਾਂ ਹੋਰ ਕੋਈ ਚੀਜ਼ ਇਹਦੇ ਉੱਤੇ ਵਰਤਣੀ ਨਹੀਂ ਹੈਗੀ। ਇਸ ਕਰਕੇ ਇੰਨੀ ਮਾਤਰਾ ਦੇ ਵਿੱਚ ਆਪਾਂ ਨੇ ਇਹਨੂੰ ਪਹਿਲਾਂ ਹੀ ਗੋਬਰ ਦਾ ਢੇਰ ਪਾ ਦਿੱਤਾ ਆ। ਤੇ ਬੀਜ ਬੀਜ ਨੂੰ ਆਪਾਂ ਨੇ ਇਹ ਇੱਕ ਦਿਨ ਵਾਸਤੇ ਆੜ ਗਿੱਲੀ ਦੇ ਵਿੱਚ ਮਲਮਲ ਦੇ ਕੱਪੜੇ ਵਿੱਚ ਬੰਨ੍ਹ ਕੇ ਦੱਬ ਦਿੱਤਾ ਸੀ, ਤੇ ਇਹ ਆਪਾਂ ਹੁਣ ਇਹਨੂੰ ਖੋਲ੍ਹਣ ਲੱਗੇ ਆ ਬੀਜ ਨੂੰ। ਤੇ ਇਹ ਤੁਸੀਂ ਦੇਖ ਲਓ, ਇਹ ਬਾਰਾਂ ਤੇਰਾਂ ਘੰਟਿਆਂ ਦੇ ਵਿੱਚ ਹੀ ਦੱਬਿਆ ਹੋਇਆ ਕਰਕੇ ਪੁੰਗਰ ਚੁੱਕਾ ਆ। ਮੂਲੀਆਂ ਦੇ ਬੀਜ ਪੂਰੀ ਤਰ੍ਹਾਂ ਨਾਲ ਫੁੱਟ ਪਏ ਆ ਤੇ ਇੰਨਾ ਟਾਈਮ ਬਹੁਤ ਆ। ਤੇ ਇਸ ਤੋਂ ਬਾਅਦ ਆਪਾਂ ਇਹ ਸਿੱਧੀ ਬਿਜਾਈ ਵਾਸਤੇ ਤਿਆਰ ਆ। ਤੇ ਇਹ ਦੇਖੋ, ਆਪਾਂ ਨੇ ਜਲਦੀ ਨਾਲ ਥੈਂ ਤਿਆਰ ਕਰਕੇ ਬੀਜ ਕੱਲਾ ਕੱਲਾ ਤੁਹਾਨੂੰ ਦਿਸੇ ਰਿਹਾ ਆ ਸਿੱਟਿਆ ਹੋਇਆ, ਤੇ ਬੀਜ ਵੀ ਉੱਪਰ ਹੀ ਪਿਆ ਆ, ਕਿਉਂਕਿ ਆਪਾਂ ਇਹ ਤਕਨੀਕ ਵਰਤਣ ਲੱਗੇ ਆ ਕਿ ਬਹੁਤਾ ਡੂੰਘਾ ਨਹੀਂ ਕਰਨ ਦੀ ਲੋੜ ਹੈਗੀ ਇਹਦੇ ਵਿੱਚ।
ਤੁਸੀਂ ਦੇਖ ਹੀ ਰਹੇ ਆਪਾਂ ਇਸ ਤਰ੍ਹਾਂ ਬੀਜ ਸਾਰੇ ਦੇ ਆਪਾਂ ਨੇ ਲਓ।
ਤੇ ਜਿੰਨੇ ਥੈਂ ਦੇ ਵਿੱਚ ਆਪਾਂ ਨੇ ਸਾਰੇ ਬੀਜ ਕੱਲਾ ਕੱਲਾ ਖਿਲਾਰ ਦਿੱਤੇ ਆ, ਤੇ ਉੱਪਰੋਂ ਇਹ ਆਪਾਂ ਛਿੜਕਾਅ ਕਰਨ ਲੱਗੇ ਆ ਪਾਣੀ ਦਾ। ਤੇ ਸਵਾਰ ਕੇ ਪਾਣੀ ਦੇ ਨਾਲ ਆਪਾਂ ਨੇ ਇਹਨੂੰ ਗਿੱਲਾ ਕਰ ਦਿੱਤਾ ਆ, ਕਿਉਂਕਿ ਥੱਲੇ ਪਹਿਲਾਂ ਹੀ ਸਲਾਬਾ ਹੀ ਆ ਔਰ ਗਿੱਲ ਕਾਫੀ ਹੋ ਜਾਣੀ ਆ। ਫਿਰ ਵੀ ਜੇ ਤੁਸੀਂ ਚਾਹੋ ਤਾਂ ਹਲਕਾ ਹਲਕਾ ਰੇਤੇ ਦਾ ਜਾਂ ਮਿੱਟੀ ਦਾ ਛੱਟਾ ਦੇ ਸਕਦੇ ਆ ਥੋੜ੍ਹੇ ਬਹੁਤ ਬੀਜ ਲੁਕਾਉਣ ਨੂੰ, ਪਰ ਬਹੁਤਾ ਡੂੰਘਾ ਕਰਨ ਦੀ ਇਸ ਤਕਨੀਕ ਦੇ ਵਿੱਚ ਜ਼ਰੂਰਤ ਨਹੀਂ ਹੈਗੀ, ਕਿਉਂਕਿ ਬੀਜ ਆਪਾਂ ਜਲਦੀ ਪੁੰਗਰਿਆ ਲੈਣਾ। ਤੇ ਉਸ ਤੋਂ ਬਾਅਦ ਆਪਾਂ ਨੇ ਜਾਲੀਦਾਰ ਬੋਰਾ ਰੱਖ ਕੇ ਗਾਜਰਾਂ ਦੀ ਤਰ੍ਹਾਂ ਹੀ ਉੱਤੇ ਥੋੜ੍ਹੀ ਹਲਕੀ ਹਲਕੀ ਤੂੜੀ ਪਾ ਦਿੱਤੀ ਆ ਸਾਰੇ ਥੈਂ ਦੇ ਉੱਤੇ, ਤੇ ਉਹਨੂੰ ਵਿਛਾ ਦਿੱਤਾ ਆ। ਪੂਰਾ ਥੈਂ ਆਪਾਂ ਨੇ ਕਵਰ ਕਰ ਦਿੱਤਾ ਆ। ਇਹ ਥੋੜ੍ਹਾ ਜਿਹਾ, ਇਹ ਦੇਖੋ ਗਾਜਰਾਂ ਜਿਹੜੀਆਂ ਇਸੇ ਤਕਨੀਕ ਨਾਲ ਜੰਮੀਆਂ ਹੋਈਆਂ ਆ, ਅੱਜ ਹੱਲੇ ਪੰਜਵਾਂ ਹੀ ਦਿਨ ਆ, ਨਾਲੇ ਮੂਲੀਆਂ ਆ ਇਹ ਜੋ ਆਪਾਂ ਲਾਉਣ ਲੱਗੇ ਆ। ਕੋਈ ਰਹਿ ਜਵੇ ਵੀ ਥੋੜ੍ਹਾ ਬਹੁਤਾ ਆਪਾਂ ਡੂੰਘਾ ਕਰ ਸਕਦੇ ਹਾਂ ਆਲੇ ਦੁਆਲੇ, ਬਾਕੀ ਦਾ ਇੱਦਾਂ ਹੀ ਰਹਿਣ ਦੇਣਾ ਆ ਜਿੰਨਾ ਵੀ ਥੈਂ ਹੈਗਾ ਆ। ਤੇ ਇਸ ਨੂੰ ਵੀ ਆਪਾਂ ਨੇ ਹੁਣ ਉੱਪਰ ਤੋਂ ਸਵਾਰ ਕੇ, ਜਿਵੇਂ ਤੁਸੀਂ ਦੇਖ ਰਹੇ ਜਿਹੜੀ ਤੂੜੀ ਆ, ਇਹਨੂੰ ਅਠਤਾਲੀ ਘੰਟੇ ਗਿੱਲੀ ਰੱਖਣਾ ਆਪਾਂ, ਦਿਹਾੜੀ ਦੇ ਵਿੱਚ ਦੋ ਦੋ ਵਾਰ ਤਿੰਨ ਤਿੰਨ ਵਾਰ ਭੇਂਦੇ ਰਹਿਣਾ ਆ, ਕਿਉਂਕਿ ਇਹ ਅਠਤਾਲੀ ਘੰਟੇ ਦੇ ਵਿੱਚ ਸਾਰਾ ਇਹਦਾ ਪ੍ਰੋਸੈਸ ਜਿਹੜਾ ਆ ਉਹ ਪੂਰਾ ਹੋ ਜਾਵੇ। ਤੇ ਇਸ ਤੋਂ ਬਾਅਦ ਆਪਾਂ ਮੂਲੀ ਜੰਮੀਓਂ ਪ੍ਰਾਪਤ ਕਰਨੀ ਆ।